ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਇਹ ਦਿਨ ਤੁਹਾਡਾ ਬਹੁਤ ਸੋਹਣਾ ਲੰਘੇ, ਇਸੇ ਦੁਆ ਨਾਲ ਅੱਜ ਆਪਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੈਨੂੰ ਅੱਜ ਕੱਲ੍ਹ ਬਹੁਤ ਸਾਰੇ ਸੁਨੇਹੇ ਆਉਂਦੇ ਨੇ ਤੇ ਉਹ ਸੁਨੇਹੇ ਅਕਸਰ ਉਹਨਾਂ ਚੀਜ਼ਾਂ ਤੇ ਵੀ ਹੁੰਦੇ ਨੇ ਜਿਹੜੀਆਂ ਆਲੇ ਦੁਆਲੇ ਵਾਪਰਦੀਆਂ ਨੇ, ਤੇ ਬਹੁਤ ਸਾਰੇ ਲੋਕ ਕੁਛ ਕੁ ਆਪਣੀਆਂ ਚੀਜ਼ਾਂ ਵੀ ਲਿਖ ਕੇ ਭੇਜਦੇ ਨੇ ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਾਰੀਆਂ ਗੱਲਾਂ ਤੇ ਆਪਾਂ ਗੱਲ ਕਰੀਏ। ਪਰ ਅੱਜ ਦਾ ਜਿਹੜਾ ਵਿਸ਼ਾ ਹੈ ਥੋੜ੍ਹਾ ਜਿਹਾ ਮੈਂ ਆਪ ਵੀ ਇਹਦੇ ਤੇ ਗੱਲ ਕਰਨ ਤੋਂ ਝਿਜਕਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਇੱਕ ਬਹੁਤ ਸਮਝ ਤੇ ਇੱਕ ਸਮਝਦਾਰ ਇਨਸਾਨ ਹੋਣਾ ਚਾਹੀਦਾ ਇਹੋ ਜਿਹੇ ਮੁੱਦਿਆਂ ਤੇ ਗੱਲਬਾਤ ਕਰਨ ਲਈ। ਕੁਛ ਕੁ ਦਿਨ ਪਹਿਲਾਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਮੀਡੀਆ ਦੇ ਵਿੱਚ ਇੱਕ ਕੇਸ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਤੇ ਉਹਦੇ ਤੇ ਤਕਰੀਬਨ ਹਰ ਬੰਦੇ ਨੇ ਗੱਲ ਕੀਤੀ। ਤੇ ਉਹ ਕੇਸ ਸੀਗਾ ਕਿ ਇੱਕ ਨਵਾਂ ਵਿਆਹਿਆ ਜੋੜਾ ਜਾਂਦਾ ਘੁੰਮਣ ਲਈ ਤੇ ਉੱਥੇ ਉਸ ਮੁੰਡੇ ਦਾ ਕਤਲ ਹੋ ਜਾਂਦਾ ਤੇ ਕਤਲ ਦਾ ਜਿਹੜਾ ਇਲਜ਼ਾਮ ਆ ਉਹ ਉਸ ਕੁੜੀ ਤੇ ਲੱਗਦਾ ਜਿਹਦੇ ਨਾਲ ਉਹਦਾ ਵਿਆਹ ਹੋਇਆ ਸੀ। ਤੇ ਇਹਦੇ 'ਚ 3-4 ਜਾਣੇ ਜਿਹੜੇ ਹੋਰ ਵੀ ਨੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਕਿ ਉਹਨਾਂ ਦੇ ਨਾਲ ਮਿਲ ਕੇ ਕੁੜੀ ਨੇ ਉਹ ਕਤਲ ਕੀਤਾ। ਤੇ ਮੈਨੂੰ ਇਸ ਲਈ ਬਹੁਤ ਸਾਰੇ ਸੁਨੇਹੇ ਆਏ ਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰੋ। ਮੈਂ ਪਹਿਲਾਂ ਵੀ ਇੱਕ ਦੋ ਪ੍ਰੋਗਰਾਮ ਨੇ ਜਿਹੜੇ ਉਹ ਵਿਆਹ ਵਾਲੇ ਰਿਸ਼ਤੇ ਦੇ ਉੱਪਰ ਕੀਤੇ ਨੇ, ਪਰ ਇਸ ਪ੍ਰੋਗਰਾਮ ਤੇ ਮੈਨੂੰ ਲੱਗਿਆ ਕਿ ਅਸੀਂ ਸਾਰਿਆਂ ਨੇ ਸਮੱਸਿਆ ਦੀ ਗੱਲ ਕੀਤੀ, ਪਰ ਅਸੀਂ ਇਹ ਗੱਲ ਨਹੀਂ ਕੀਤੀ ਕਿ ਸਮੱਸਿਆ ਪੈਦਾ ਕਿਉਂ ਹੁੰਦੀ ਆ। ਤੇ ਪੈਦਾ ਕਿਉਂ ਹੁੰਦੀ ਆ? ਕਿਉਂਕਿ ਅਸੀਂ ਵਿਆਹ ਤੋਂ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਖਾਸ ਕਰਕੇ ਮਾਪੇ ਜਦੋਂ ਉਹ ਆਪਣੇ ਨਿਆਣਿਆਂ ਦਾ ਰਿਸ਼ਤਾ ਕਰਦੇ ਨੇ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਜਾਂ ਫਿਰ ਜਦੋਂ ਅਸੀਂ ਨਿਆਣੇ ਨੂੰ ਪਾਲਦੇ ਹਾਂ, ਜਦੋਂ 14-15 ਸਾਲ ਦਾ ਹੋ ਜਾਂਦਾ, ਜਦੋਂ ਉਹਨੂੰ ਰਿਸ਼ਤਿਆਂ ਦੀ ਸਮਝ ਆਉਂਦੀ ਆ ਜਾਂ ਆਪਾਂ ਕਹਿੰਦੇ ਹਾਂ ਕਿ ਆਪੋਜ਼ਿਟ ਜੈਂਡਰ ਅਟਰੈਕਸ਼ਨ ਹੁੰਦਾ, ਤਾਂ ਉਸ ਵਕਤ ਤੋਂ ਸਾਡੀ ਜਿਹੜੀ ਗੱਲਬਾਤ ਆ ਉਹਦੇ ਨਾਲ ਉਹ ਕਿਵੇਂ ਦੀ ਹੋਣੀ ਚਾਹੀਦੀ ਆ ਕਿ ਬਾਅਦ ਚੋਂ ਜਿਹੜੇ ਇਹੋ ਜਿਹੇ ਹਾਦਸੇ ਨੇ ਉਹ ਨਾ ਵਾਪਰਨ। ਮੈਂ ਬਹੁਤ ਸੋਚ ਸਮਝ ਕੇ 4-5 ਚੀਜ਼ਾਂ ਜਿਹੜੀਆਂ ਸੋਚੀਆਂ ਕਿ ਆਪਾਂ ਇਹਨਾਂ ਤੇ ਗੱਲਬਾਤ ਕਰੀਏ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਵੀ ਅੱਜ ਤੋਂ ਤਕਰੀਬਨ 40-50 ਸਾਲ ਪਹਿਲਾਂ ਦਾ ਜਿਹੜਾ ਸਮਾਂ ਸੀ ਨਾ, ਉਦੋਂ ਇਹ ਹੁੰਦਾ ਸੀਗਾ ਕਿ ਮੁੰਡੇ ਵਾਲੇ ਕੁੜੀ ਵੇਖ ਲੈਂਦੇ ਸੀ ਤੇ ਕੁੜੀ ਵਾਲਾ ਜਿਹੜਾ ਪਰਿਵਾਰ ਆ ਉਹ ਮੁੰਡਾ ਵੇਖ ਆਉਂਦਾ ਸੀ, ਤੇ ਇੱਦਾਂ ਉਹਨਾਂ ਨੂੰ ਆਪਸ ਵਿੱਚ ਬਿਨਾਂ ਮਿਲਾਏ ਜਾਂ ਉਹਨਾਂ ਦੀ ਆਪਸ ਵਿੱਚ ਬਿਨਾਂ ਵੇਖ ਵਿਖਾਈ ਤੋਂ ਰਿਸ਼ਤੇ ਨੇ ਜਿਹੜੇ ਤੈਅ ਹੋ ਜਾਂਦੇ ਸੀ। ਪਰ ਜਦੋਂ ਸਾਡਾ ਟਾਈਮ ਆਇਆ, ਜਿਵੇਂ ਅੱਜ ਤੋਂ 20-25 ਕੁ ਸਾਲ ਪਹਿਲਾਂ, ਉਦੋਂ ਇਹ ਹੁੰਦਾ ਸੀਗਾ ਕਿ ਕੁੜੀ ਤੇ ਮੁੰਡਾ ਆਹਮੋ ਸਾਹਮਣੇ ਬੈਠਦੇ ਹੁੰਦੇ ਸੀ, ਪਰ ਸਹਿਮਤੀ ਜਾਂ ਅਸਹਿਮਤੀ ਆ ਜਿਹੜੀ ਉਹ ਪਰਿਵਾਰ ਦੀ ਵੀ ਹੁੰਦੀ ਸੀਗੀ। ਮਤਲਬ ਕੁੜੀ ਤੇ ਮੁੰਡੇ ਦਾ ਮਿਲਣਾ ਇੱਕ ਫਾਰਮੈਲਿਟੀ ਦੇ ਤੌਰ 'ਤੇ ਹੀ ਅਸੀਂ ਕਹਿ ਸਕਦੇ ਹਾਂ ਕਿ ਵੀ ਇਹ ਹੁੰਦਾ ਸੀ ਵੀ ਚਲੋ ਜੀ ਤੈਨੂੰ ਪਤਾ ਲੱਗ ਜੇ ਕਿ ਤੇਰਾ ਇਹਦੇ ਨਾਲ ਵਿਆਹ ਹੋਣਾ, ਤੇ ਕੁੜੀ ਨੂੰ ਪਤਾ ਲੱਗ ਜੇ ਕਿ ਇਹ ਮੁੰਡਾ ਜਾਂ ਇਹ ਪਰਿਵਾਰ ਆ ਜਿਨ੍ਹਾਂ ਦੇ ਘਰ 'ਚ ਉਹ ਜਾ ਰਹੀ ਆ।
ਪਰ ਜਿਹੜਾ ਰਿਸ਼ਤੇ ਨੂੰ ਹਾਮੀ ਭਰਨੀ, ਉਹ ਸਿਰਫ ਪਰਿਵਾਰ ਵੱਲੋਂ ਹੀ ਹੁੰਦਾ ਸੀ, ਦੋਵਾਂ ਧਿਰਾਂ ਦੇ ਮਾਪਿਆਂ ਵੱਲੋਂ ਹੁੰਦਾ ਸੀ। ਪਰ ਹੁਣ ਜਿਹੜਾ ਵਕਤ ਆ ਉਹ ਬਹੁਤ ਜ਼ਿਆਦਾ ਬਦਲ ਗਿਆ। ਹੁਣ ਆਪਾਂ ਕਹਿੰਦੇ ਹਾਂ ਕਿ ਨਿਆਣੇ ਨੇ ਜਿਹੜੇ ਉਹ ਕੋਐਡ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕੋਐਡ ਕਾਲਜਿਸ ਦੇ ਵਿੱਚ ਪੜ੍ਹਦੇ ਨੇ, ਤਾਂ ਬਹੁਤ ਸਾਰੇ ਨਿਆਣਿਆਂ ਦੀਆਂ ਜਿਹੜੀਆਂ ਦੋਸਤੀਆਂ ਨੇ ਉਹ ਕਾਲਜਾਂ ਦੇ ਸਮੇਂ 'ਚ ਜਾਂ ਸਕੂਲਾਂ ਦੇ ਸਮੇਂ 'ਚ ਹੀ ਹੋ ਜਾਂਦੀਆਂ ਨੇ। ਮਤਲਬ ਅਸੀਂ ਹੁਣ ਅੱਜ ਤੋਂ 50 ਸਾਲ ਪਹਿਲਾਂ ਜਾਂ ਅੱਜ ਤੋਂ 25 ਸਾਲ ਪਹਿਲਾਂ ਵਰਗੇ ਰਿਸ਼ਤਿਆਂ ਦੀ ਉਮੀਦ ਨਹੀਂ ਕਰ ਸਕਦੇ। ਜਦੋਂ ਕੋਈ ਵੀ ਪਰਿਵਾਰ ਆ, ਜਦੋਂ ਆਪਣੇ ਬੱਚੇ ਪਾਲਦੇ ਨੇ, ਜਿਵੇਂ ਬਹੁਤ ਸਾਰੇ ਪਰਿਵਾਰ ਕਹਿ ਦਿੰਦੇ ਕਿ ਸਾਨੂੰ ਇੰਟਰਕਾਸਟ ਅਤੇ ਇੰਟਰ ਰਿਲੀਜਨ ਜਿਹੜੇ ਉਹ ਰਿਸ਼ਤੇ ਅਸੀਂ ਨਹੀਂ ਕਰ ਸਕਦੇ, ਸਾਨੂੰ ਨਹੀਂ ਪਸੰਦ ਹੈਗੇ, ਜਾਂ ਬਹੁਤ ਸਾਰੇ ਪਰਿਵਾਰ ਇਹ ਕਹਿ ਦਿੰਦੇ ਆ ਕਿ ਵੀ ਸਾਨੂੰ ਕਾਸਟ ਤੋਂ ਜਾਂ ਰਿਲੀਜਨ ਤੋਂ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਰਿਸ਼ਤਾ ਹੈ ਜਿਹੜਾ ਸਾਡੇ ਸਟੇਟਸ ਦਾ ਚਾਹੀਦਾ। ਮੈਨੂੰ ਲੱਗਦਾ ਕਿ ਜੇ ਤੁਹਾਡੀ ਸੋਚ ਇੱਦਾਂ ਦੀ ਆ ਜਾਂ ਤੁਹਾਡਾ ਪਰਿਵਾਰ ਆ ਜਿਹੜਾ ਉਹ ਇਸ ਤਰੀਕੇ ਨਾਲ ਸੋਚਦਾ ਹੈ, ਹਰ ਇੱਕ ਦੀ ਨਿੱਜੀ ਸੋਚ ਹੈ, ਉਹਨਾਂ ਨੂੰ ਚਾਹੀਦਾ ਫਿਰ ਕਿ ਆਪਣੇ ਬੱਚੇ ਜਦੋਂ ਉਹਨਾਂ ਦੇ 14-15 ਸਾਲ ਦੇ ਹੋ ਜਾਂਦੇ ਨੇ ਤਾਂ ਉਹ ਉਹਨਾਂ ਨੂੰ ਇਹ ਗੱਲਾਂ ਸਮਝਾਉਣੀਆਂ ਸ਼ੁਰੂ ਕਰਨ ਕਿ ਆਪਣੇ ਪਰਿਵਾਰ ਨੇ ਜਿਹੜੇ ਉਹ ਇੱਦਾਂ ਸੋਚਦੇ ਨੇ, ਸਾਡੇ ਰੀਤੀ ਰਿਵਾਜ ਇੱਦਾਂ ਦੇ ਨੇ, ਅਤੇ ਆਹ ਗੱਲ ਆ ਜਿਹੜੀ ਅਸੀਂ ਕੱਲ੍ਹ ਨੂੰ ਡਾਈਜੈਸਟ ਕਰ ਸਕਾਂਗੇ ਅਤੇ ਆਹ ਚੀਜ਼ ਆ ਜਿਹੜੀ ਉਹ ਸਾਡੀ ਸਹਿਮਤੀ ਦੇ ਅੰਦਰ ਨਹੀਂ ਹੋਊਗੀ। ਅਤੇ ਜੇ ਤੁਸੀਂ ਬੱਚਿਆਂ ਨੂੰ ਉਸ ਉਮਰ ਤੋਂ ਇਹ ਚੀਜ਼ਾਂ ਸਮਝਾਉਣੀਆਂ ਸ਼ੁਰੂ ਕਰਦੇ ਆ ਤਾਂ ਯਕੀਨਨ ਉਹਨਾਂ ਨੂੰ ਪਤਾ ਹੁੰਦਾ ਕਿ ਮੇਰਾ ਪਰਿਵਾਰ ਕਿਸ ਬੰਦੇ ਨਾਲ ਰਿਸ਼ਤਾ ਜੋੜ ਸਕੂਗਾ ਜ਼ਿੰਦਗੀ 'ਚ ਜਾਂ ਕਿਹੜੇ ਪਰਿਵਾਰ ਨਾਲ ਰਿਸ਼ਤਾ ਨਹੀਂ ਜੋੜ ਸਕੂਗਾ। ਉਹ ਉਸ ਵਕਤ ਤੋਂ ਜ਼ਰੂਰ ਜਦੋਂ ਵੀ ਕਿਸੇ ਬੰਦੇ ਨੂੰ ਚੁਣਨਗੇ, ਹੋ ਸਕਦਾ ਤੁਹਾਡੀਆਂ ਗੱਲਾਂ ਨੂੰ ਧਿਆਨ 'ਚ ਰੱਖਣ ਅਤੇ ਤੁਹਾਨੂੰ ਕੋਈ ਦਿੱਕਤ ਨਾ ਆਵੇ। ਪਰ ਬਹੁਤ ਸਾਰੇ ਪਰਿਵਾਰ ਇੱਦਾਂ ਦੇ ਹੁੰਦੇ ਨੇ ਕਿ ਉਹ ਭਾਵੇਂ ਕੋਈ ਵੀ ਨਿਆਣਾ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਨਾ ਇੱਕ ਸੋਚ ਹੀ ਬਣਾ ਲਈ। ਮੈਂ ਦੇਖਦੀ ਹੁੰਦੀ ਹਾਂ ਕਿ ਬਹੁਤ ਸਾਰੇ ਲੋਕ ਅੱਜ ਵੀ ਕਹਿਣਗੇ ਵੀ ਅਸੀਂ ਲਵ ਮੈਰਿਜ ਆ ਜਿਹੜੀ ਉਹਨੂੰ ਪਸੰਦ ਨਹੀਂ ਕਰਦੇ। ਮਤਲਬ ਅਸੀਂ ਜੇ ਸਾਡਾ ਬੱਚਾ ਆਪ ਕੋਈ ਰਿਸ਼ਤਾ ਪਸੰਦ ਕਰਕੇ ਸਾਨੂੰ ਦੱਸ ਰਿਹਾ ਤਾਂ ਬਹੁਤ ਸਾਰੇ ਪਰਿਵਾਰ ਅੱਜ ਵੀ ਉਹਦੇ 'ਚ ਸਹਿਮਤੀ ਨਹੀਂ ਜਤਾਉਂਦੇ। ਜਿਵੇਂ ਮੈਂ ਕੁਛ ਕੁ ਦਿਨ ਪਹਿਲਾਂ ਇੱਕ ਮੁਲਾਕਾਤ ਕੀਤੀ ਸੀ ਤਾਂ ਉਹਨਾਂ ਨੇ ਭਾਜੀ ਨੇ ਕਿਹਾ ਕਿ ਅੱਜ ਵੀ ਲੋਕਾਂ ਦੀ ਸੋਚ ਇਹ ਹੈ ਕਿ ਵੀ ਜਿਹੜਾ ਮੁੰਡਾ ਏ ਉਹ ਆਪਣੀ ਸਹਿਮਤੀ ਦਾ ਰਿਸ਼ਤਾ ਕਰਵਾ ਸਕਦਾ, ਪਰ ਜਿਹੜੀ ਕੁੜੀ ਆ ਉਹ ਆਪਣੀ ਪਸੰਦ ਦਾ ਰਿਸ਼ਤਾ ਘਰਦਿਆਂ ਨੂੰ ਨਹੀਂ ਕਹਿ ਸਕਦੀ, ਅਤੇ ਜੇ ਉਹ ਕਹਿੰਦੀ ਆ ਤਾਂ ਉਹਦੇ 'ਚ ਵੀ ਲੋਕ ਇਹੀ ਕਹਿਣਗੇ ਵੀ ਜੀ ਇਹਦੇ ਨਾਲ ਇਹਦੀ ਫਲਾਣੀ ਭੈਣ ਪੜ੍ਹਦੀ ਸੀ, ਇਹਦੀ ਮਾਸੀ ਦੀ ਕੁੜੀ ਇਹਦੇ ਨਾਲ ਪੜ੍ਹਦੀ ਸੀ, ਉਹ ਫਿਰ ਜੀ ਫਲਾਣੇ ਨੇ ਵਿੱਚ ਪੈ ਕੇ ਰਿਸ਼ਤਾ ਕਰਾਇਆ। ਮਤਲਬ ਅਸੀਂ ਅੱਜ ਤੱਕ ਇਹਨਾਂ ਚੀਜ਼ਾਂ ਨੂੰ ਸੋਚਦੇ ਹਾਂ। ਜਿਵੇਂ ਮੈਂ ਕਿਹਾ ਕਿ ਹਰ ਇੱਕ ਦੀ ਨਿੱਜੀ ਸੋਚ ਆ, ਮੈਂ ਇਹ ਨਹੀਂ ਕਹਿੰਦੀ ਕਿ ਇਹ ਨਹੀਂ ਹੋਣਾ ਚਾਹੀਦਾ, ਹੋ ਸਕਦਾ ਬਹੁਤ ਸਾਰੇ ਪਰਿਵਾਰ ਨਹੀਂ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਪਰ ਜੇ ਤੁਹਾਡਾ ਬੱਚਾ ਜਿਹੜਾ ਇੱਕ ਚੰਗਾ ਪੜ੍ਹਿਆ ਲਿਖਿਆ, ਜੇ ਉਹ ਕੋਈ ਇਵੇਂ ਦਾ ਇਨਸਾਨ ਆਪਦੇ ਲਈ ਚੁਣਦਾ ਕਿ ਜਿਹੜਾ ਉਹਨੂੰ ਲੱਗਦਾ ਹੈ ਕਿ ਉਹਦੀ ਸੋਚ ਉਹਦੇ ਨਾਲ ਮਿਲਦੀ ਆ, ਤਾਂ ਜ਼ਰੂਰ ਤੁਸੀਂ ਉਸ ਰਿਸ਼ਤੇ ਬਾਰੇ ਸੋਚੋ, ਉਸ ਰਿਸ਼ਤੇ ਨੂੰ ਕੰਸੀਡਰ ਕਰੋ। ਅਤੇ ਕਈ ਵਾਰੀ ਐਵੇਂ ਵੀ ਹੁੰਦਾ ਕਿ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹ ਤਕਰੀਬਨ ਆਪਣੇ ਤੋਂ ਰੁਤਬੇ 'ਚ ਵੱਡੇ ਰਿਸ਼ਤੇਦਾਰ ਚੁਣਦੇ ਆ ਕਿ ਸਾਡਾ ਧੀ ਪੁੱਤਰ ਆ ਜਿਹੜਾ ਉਹ ਸੁਖੀ ਰਵੇ, ਜਿਹਦੇ ਨਾਲ ਉਹ ਵਿਆਹਿਆ ਜਾਣਾ ਉਹ ਬੱਚਾ ਪੂਰਾ ਪੜ੍ਹਿਆ ਲਿਖਿਆ ਹੋਵੇ, ਮਤਲਬ ਆਪ ਉਸ ਰਿਸ਼ਤੇ ਦੀ ਘੋਖ ਪਰਖ ਆ ਜਿਹੜੀ ਉਹ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਲੱਗਦਾ ਹੁੰਦਾ ਕਿ ਮਾਪਿਆਂ ਵੱਲੋਂ ਜਿਹੜੇ ਚੁਣੇ ਹੋਏ ਰਿਸ਼ਤੇ ਹੁੰਦੇ ਨੇ ਉਹ ਜ਼ਿਆਦਾ ਸਮਝਦਾਰੀ ਨਾਲ ਚੁਣੇ ਜਾਂਦੇ ਨੇ। ਅਤੇ ਇੱਥੇ ਫਿਰ ਉਹ ਬੱਚਿਆਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਦੇ ਆ, ਜਿਵੇਂ ਉਹੀ ਗੱਲ ਕਿ ਉਹ ਪਸੰਦਗੀ ਨੂੰ ਨਜ਼ਰਅੰਦਾਜ਼ ਕਰਦੇ ਆ, ਖਾਸ ਕਰਕੇ ਜੇ ਕੁੜੀ ਨੇ ਆਪ ਪਸੰਦ ਕੀਤਾ ਤਾਂ ਉਹਦੇ 'ਤੇ ਸਹਿਮਤੀ ਨਹੀਂ ਜਤਾਈ ਜਾਂਦੀ। ਕਈ ਵਾਰੀ ਉਹੀ ਗੱਲ ਵੀ ਜੇ ਇੰਟਰਕਾਸਟ ਹੈ ਜਾਂ ਇੰਟਰ ਰਿਲੀਜ਼ਨ ਹੈ ਜਾਂ ਤੁਹਾਡੇ ਸਟੇਟਸ 'ਚ ਬਹੁਤ ਜ਼ਿਆਦਾ ਫਰਕ ਆ, ਉੱਥੇ ਵੀ ਰਿਸ਼ਤਿਆਂ ਨੂੰ ਸਹਿਮਤੀ ਨਹੀਂ ਦਿੱਤੀ ਜਾਂਦੀ। ਪਰ ਮੈਨੂੰ ਲੱਗਦਾ ਹੁੰਦਾ ਹੈ ਕਿ ਇਹਨਾਂ ਚੀਜ਼ਾਂ 'ਤੇ ਬਹੁਤ ਬੈਠ ਕੇ ਇੱਕ ਚੰਗਾ ਵਿਚਾਰ ਵਟਾਂਦਰਾ ਤੁਸੀਂ ਆਪਣੇ ਬੱਚਿਆਂ ਨਾਲ ਕਰੋ। ਜੇ ਤੁਸੀਂ ਉਹਨਾਂ ਨਾਲ ਸਹਿਮਤ ਨਹੀਂ ਤਾਂ ਉਹਨਾਂ ਨੂੰ ਮੌਕਾ ਦਿਓ ਕਿ ਉਹ ਆਪਣੀ ਗੱਲ ਤੁਹਾਡੇ ਅੱਗੇ ਰੱਖਣ। ਹੋ ਸਕਦਾ ਕਿ ਤੁਹਾਨੂੰ, ਜੇ ਤੁਸੀਂ ਠੰਡੇ ਦਿਮਾਗ ਨਾਲ ਸੋਚੋ ਤਾਂ ਤੁਹਾਨੂੰ ਉਸ ਰਿਸ਼ਤੇ ਦੇ ਵਿੱਚ ਕੁਛ ਚੰਗਾ ਲੱਭ ਜਾਵੇ। ਜੇ ਉਹ ਰਿਸ਼ਤਾ ਚੰਗਾ ਨਹੀਂ, ਤੁਸੀਂ ਫਿਰ ਵੀ ਵਿਚਾਰ ਕਰਦੇ ਹੋ, ਹੋ ਸਕਦਾ ਤੁਹਾਡਾ ਬੱਚਾ ਇੰਨੇ ਠਰਮੇ ਨਾਲ ਤੁਹਾਡੀ ਗੱਲ ਸੁਣ ਲਵੇ ਕਿ ਉਹਨੂੰ ਲੱਗੇ ਕਿ ਜੋ ਮੇਰੇ ਮਾਪੇ ਕਹਿ ਰਹੇ ਨੇ ਉਹ ਸਹੀ ਹੈ। ਅਤੇ ਜਦੋਂ ਅਸੀਂ ਵਿਆਹ ਤੋਂ ਪਹਿਲਾਂ ਨਿਆਣਿਆਂ ਨਾਲ ਗੱਲ ਹੀ ਨਹੀਂ ਕਰਦੇ, ਅਸੀਂ ਉਹਨਾਂ ਨੂੰ ਪੁੱਛਦੇ ਨਹੀਂ ਕਿ ਵੀ ਜਿੱਥੇ ਅਸੀਂ ਤੇਰਾ ਰਿਸ਼ਤਾ ਕਰ ਰਹੇ ਹਾਂ ਤੇਰੀ ਸਹਿਮਤੀ ਹੈਗੀ ਆ ਜਾਂ ਨਹੀਂ ਹੈਗੀ, ਫਿਰ ਇੱਦਾਂ ਦੇ ਰਿਸ਼ਤੇ ਹੁੰਦੇ ਆ ਕਿ ਜਿਨ੍ਹਾਂ ਦਾ ਥੋੜ੍ਹੇ ਦਿਨਾਂ ਬਾਅਦ ਐਵੇਂ ਦਾ ਨਤੀਜਾ ਨਿਕਲਦਾ ਕਿ ਕਿੱਥੇ ਤਾਂ ਅਸੀਂ ਪਰਿਵਾਰ ਦੇ ਵਿੱਚ ਬੈਠਣਾ, ਜਿਹੜਾ ਰਿਸ਼ਤਾ ਸਾਨੂੰ ਨਹੀਂ ਵੀ ਪਸੰਦ, ਅਸੀਂ ਕੱਲ੍ਹ ਦਾ ਸੋਚ ਕੇ ਅੱਜ ਆਪਣੇ ਬੱਚੇ ਨੂੰ ਉਹਦੇ ਲਈ ਸਹਿਮਤੀ ਦੇਣਾ ਬੇਸ਼ੱਕ ਸਾਡੀ ਮਜਬੂਰੀ ਵੀ ਬਣ ਜੇ, ਪਰ ਫਿਰ ਵੀ ਮੈਨੂੰ ਲੱਗਦਾ ਉਨੀ ਵੱਡੀ ਸਮੱਸਿਆ ਨਹੀਂ ਪੈਦਾ ਹੋਊਗੀ ਜਿੰਨੀ ਕਿ ਬਾਅਦ 'ਚੋਂ ਵਿਆਹ ਹੋਣ ਤੋਂ ਬਾਅਦ ਕੁੜੀ ਜਦੋਂ ਇੱਦਾਂ ਦਾ ਫੈਸਲਾ ਕਰ ਲੈਂਦੀ ਆ ਜਾਂ ਮੁੰਡਾ ਇੱਦਾਂ ਦਾ ਫੈਸਲਾ ਕਰ ਲੈਂਦਾ ਕਿ ਇਹਦੇ ਨਾਲ ਮੇਰਾ ਜ਼ਬਰਦਸਤੀ ਵਿਆਹ ਹੋਇਆ ਅਤੇ ਮੈਂ ਇਹ ਰਿਸ਼ਤੇ ਦੇ ਵਿੱਚ ਨਹੀਂ ਰਹਿ ਸਕਦਾ। ਹੁਣ ਤੁਸੀਂ ਦੇਖੋ ਕਿ 4 ਜਾਂ 5 ਦਿਨ ਦੇ ਵਿੱਚ ਉਸ ਵਿਆਹ ਦੇ ਵਿੱਚ ਇਹੋ ਜਿਹਾ ਕੀ ਵਾਪਰ ਗਿਆ ਕਿ ਉਸ ਕੁੜੀ ਨੇ ਉਸ ਮੁੰਡੇ ਨੂੰ ਮਰਵਾਉਣ ਦਾ ਫੈਸਲਾ ਕਰ ਲਿਆ। ਇਹਦਾ ਮਤਲਬ ਇਹੀ ਆ ਕਿ ਉਹਨੂੰ ਇਹ ਵਿਆਹ ਪਸੰਦ ਨਹੀਂ ਸੀ ਅਤੇ ਉਹਨੂੰ ਇਹ ਗੱਲ ਆਪਣੇ ਮਾਪਿਆਂ ਨੂੰ ਦੱਸਣੀ ਵੀ ਚਾਹੀਦੀ ਸੀ। ਮੈਂ ਬਹੁਤ ਹੈਰਾਨ ਹੋਈ ਇਸ ਚੀਜ਼ 'ਤੇ ਕਿ ਵੀ ਕਿਸੇ ਨੂੰ ਮਰਵਾਉਣ ਵਰਗਾ ਖਤਰਨਾਕ ਫੈਸਲਾ ਤੁਸੀਂ ਕਰ ਲੈਂਦੇ ਹੋ, ਕਿੱਡਾ ਦਲੇਰ ਫੈਸਲਾ ਤੁਸੀਂ ਕਰ ਲਿਆ ਕਿ ਮੈਂ ਇਸ ਬੰਦੇ ਨੂੰ ਮਰਵਾ ਦੇਣਾ। ਉਹਦੀ ਬਜਾਏ ਕਾਸ਼ ਤੁਸੀਂ 1 ਮਿੰਟ ਦੀ ਇਹ ਦਲੇਰੀ ਵਿਖਾਈ ਹੁੰਦੀ ਕਿ ਤੁਸੀਂ ਆਪਣੇ ਮਾਪਿਆਂ ਨੂੰ ਕਹਿ ਸਕੋ ਕਿ ਮੈਨੂੰ ਇਹ ਰਿਸ਼ਤਾ ਪਸੰਦ ਨਹੀਂ, ਮੈਂ ਇਹ ਵਿਆਹ ਨਹੀਂ ਕਰਾਉਣਾ। ਹਾਂ, ਜੇ ਤੁਸੀਂ ਇਸ ਰਿਸ਼ਤੇ ਨਾਲ ਜਿੱਥੇ ਮੈਂ ਪਸੰਦ ਕੀਤਾ ਤੁਸੀਂ ਉਹਦੇ ਨਾਲ ਸਹਿਮਤੀ ਨਹੀਂ ਜਤਾਉਂਦੇ ਤਾਂ ਮੈਂ ਤੁਹਾਡੀ ਸਹਿਮਤੀ ਦੀ ਉਡੀਕ ਕਰੂੰ। ਪਿਆਰ ਇਹ ਹੁੰਦਾ, ਪਿਆਰ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਇੱਕ ਨੂੰ ਪਿਆਰ ਕਰਦੇ ਹੋ ਅਤੇ ਦੂਜੇ ਬੰਦੇ ਨੂੰ ਤੁਸੀਂ ਮਰਵਾ ਦੋਗੇ। ਜਿਹਦੇ ਅੰਦਰ ਪਿਆਰ ਆ ਉਹ ਕਿਸੇ ਨੂੰ ਮਰਵਾਉਣ ਬਾਰੇ, ਕਿਸੇ ਨੂੰ ਕੋਈ ਦੁੱਖ ਦੇਣ ਬਾਰੇ ਨਹੀਂ ਸੋਚ ਸਕਦਾ।
ਜਿਹੜੇ ਵੀ ਮਾਪੇ ਆਪਣੇ ਬੱਚਿਆਂ ਦੀ ਇੱਛਾਵਾਂ ਨੂੰ ਨਜ਼ਰਅੰਦਾਜ਼ ਕਰਦੇ ਨੇ, ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਪੁਰਾਣਾ ਵਕਤ ਨਹੀਂ ਹੈਗਾ ਕਿ ਤੁਸੀਂ ਆਪਣੇ ਬੱਚੇ ਨੂੰ ਧੱਕੇ ਨਾਲ ਕਿਸੇ ਹੋਰ ਘਰ ਤੋਰ ਦੋਗੇ, ਕਿਤੇ ਹੋਰ ਵਿਆਹ ਦੋਗੇ ਤੇ ਉਹਦਾ ਉਸ ਪੁਰਾਣੇ ਇਨਸਾਨ ਨਾਲੋਂ ਰਾਬਤਾ ਹਮੇਸ਼ਾ ਲਈ ਖਤਮ ਹੋ ਜਾਊਗਾ, ਕਿਉਂਕਿ ਅੱਜ ਕੱਲ੍ਹ ਫੋਨ ਨੇ, ਸੋਸ਼ਲ ਮੀਡੀਆ ਦੇ ਥਰੂ ਬਹੁਤ ਸਾਰੇ ਇੱਦਾਂ ਦੇ ਜਰੀਏ ਨਿਆਣਿਆਂ ਕੋਲ ਹੈਗੇ ਨੇ ਕਿ ਉਹ ਇੱਕ ਦੂਜੇ ਨਾਲ ਸਾਲਾਂ ਦਰ ਸਾਲ ਜੁੜੇ ਰਹਿੰਦੇ ਨੇ। ਤੇ ਦੁਬਾਰਾ ਕਦੋਂ ਤੁਹਾਡੇ ਇਮੋਸ਼ਨਸ ਟ੍ਰਿਗਰ ਹੋ ਜਾਣਗੇ, ਕਦੋਂ ਤੁਹਾਡੇ ਇਮੋਸ਼ਨਸ ਤੁਹਾਡੇ 'ਤੇ ਹਾਵੀ ਹੋ ਜਾਣਗੇ, ਤੁਹਾਨੂੰ ਨਹੀਂ ਪਤਾ। ਕਈ ਵਾਰੀ 15-15, 10-10 ਸਾਲ ਦੇ ਵਿਆਹ ਦੇ ਵਿੱਚ ਵੀ ਲੋਕ ਐਵੇਂ ਦੇ ਫੈਸਲੇ ਕਰ ਲੈਂਦੇ ਨੇ। ਇੱਕ ਅੰਕਲ ਨੇ, ਡਾਕਟਰ ਨੇ ਉਹ, ਉਹਨਾਂ ਕੋਲੇ ਇੱਦਾਂ ਦੇ ਬਹੁਤ ਕੇਸ ਆਉਂਦੇ ਨੇ। ਉਹ ਮੇਰੇ ਨਾਲ ਹਮੇਸ਼ਾ ਗੱਲ ਕਰਦੇ ਆ ਕਿ ਅੱਜ ਵੀ ਬਹੁਤ ਸਾਰੇ ਵਿਆਹੇ ਵਰੇ ਜੋੜੇ ਨੇ ਜਿਹੜੇ ਉਹ ਆ ਕੇ ਉਹਨਾਂ ਨਾਲ ਇਹ ਗੱਲਾਂ ਸਾਂਝੀਆਂ ਕਰਦੇ ਨੇ ਕਿ ਵੀ ਸਾਡਾ ਰਿਸ਼ਤਾ ਅਕਸਰ ਹੀ ਜਦੋਂ ਆਪਾਂ ਕਹਿੰਦੇ ਨਾ ਕਿ 10-15 ਸਾਲ ਬਾਅਦ ਰਿਸ਼ਤੇ ਦੇ ਵਿੱਚ ਨਾ ਇੱਕ ਚੁੱਪ ਜਿਹੀ ਆ ਜਾਂਦੀ ਆ। ਉਹ ਚੁੱਪ ਇਹੀ ਹੁੰਦੀ ਹੈ ਕਿ ਤੁਸੀਂ ਬੱਚੇ ਪਾਲਣ 'ਚ ਬਿਜ਼ੀ ਹੋ ਜਾਂਦੇ ਹੋ, ਤੁਸੀਂ ਜ਼ਿੰਮੇਵਾਰੀਆਂ 'ਚ ਬਿਜ਼ੀ ਹੋ ਜਾਂਦੇ ਹੋ, ਤੇ ਉਹ ਚੁੱਪ ਉਹਨਾਂ ਨੂੰ ਇਹ ਲੱਗਣ ਲੱਗ ਜਾਂਦੀ ਹੈ ਕਿ ਸ਼ਾਇਦ ਇਹਨੂੰ ਹੁਣ ਮੇਰੇ ਨਾਲ ਪਹਿਲਾਂ ਜਿੰਨਾ ਪਿਆਰ ਨਹੀਂ ਰਿਹਾ, ਇਹਨੂੰ ਮੇਰੇ ਨਾਲ ਪਹਿਲਾਂ ਜਿੰਨੀ ਅਟੈਚਮੈਂਟ ਨਹੀਂ, ਇਹਨੂੰ ਮੇਰੀ ਫਿਕਰ ਨਹੀਂ। ਤੇ ਫਿਰ ਉਸ ਵਕਤ ਜਿਨ੍ਹਾਂ ਦਾ ਵੀ ਜ਼ਿੰਦਗੀ ਦੇ ਵਿੱਚ ਕੁਛ ਪਾਸਟ 'ਚ ਰਿਹਾ ਹੁੰਦਾ, ਉਹਨਾਂ ਨੂੰ ਇਹੀ ਲੱਗਣ ਲੱਗ ਜਾਂਦਾ ਵੀ ਅੱਛਾ, ਜੇ ਮੇਰਾ ਉਹਦੇ ਨਾਲ ਵਿਆਹ ਹੋ ਜਾਂਦਾ ਤਾਂ ਸ਼ਾਇਦ ਮੈਂ ਜ਼ਿਆਦਾ ਸਕੂਨ 'ਚ ਹੁੰਦਾ, ਮੇਰੀ ਜ਼ਿੰਦਗੀ ਜ਼ਿਆਦਾ ਸੋਹਣੀ ਹੁੰਦੀ, ਅਸੀਂ ਜ਼ਿਆਦਾ ਸੋਹਣੇ ਢੰਗ ਨਾਲ ਜ਼ਿੰਦਗੀ ਜਿਉਂਦੇ। ਤੇ ਫਿਰ ਅਕਸਰ ਹੀ ਬੰਦੇ ਦਾ ਝੁਕਾਅ ਜਿਹੜਾ ਆਪਣੇ ਪੁਰਾਣੀਆਂ ਚੀਜ਼ਾਂ ਵੱਲ ਨੂੰ ਹੋ ਜਾਂਦਾ, ਉਹਦੇ ਇਮੋਸ਼ਨਸ ਉੱਧਰ ਨੂੰ ਜਾਣ ਲੱਗ ਜਾਂਦੇ ਨੇ। ਤੇ ਜਿਵੇਂ ਮੈਂ ਕਿਹਾ ਕਿ ਹੁਣ ਇਹ ਰਾਬਤਾ ਟੁੱਟ ਨਹੀਂ ਸਕਦਾ, ਕਿਉਂਕਿ ਫੋਨ ਦੇ ਜ਼ਰੀਏ ਬਹੁਤ ਸਾਰੇ ਇੱਦਾਂ ਦੇ ਤੁਹਾਡੇ ਕੋਲ ਜ਼ਰੀਏ ਹੁੰਦੇ ਨੇ ਕਿ ਦੁਬਾਰਾ ਤੁਸੀਂ ਉਹਨਾਂ ਲੋਕਾਂ ਦੇ ਕਨੈਕਸ਼ਨ 'ਚ ਬਹੁਤ ਈਜ਼ੀਲੀ ਚਲੇ ਜਾਂਦੇ ਹੋ। ਤੇ ਜਿਹੜੇ ਵੀ ਮਾਪੇ ਇਹ ਸੋਚ ਕੇ ਕਿ ਨਹੀਂ ਚਲੋ ਭੁੱਲ ਜੂਗਾ ਜਾਂ ਭੁੱਲ ਜੂਗੀ, ਜ਼ਬਰਦਸਤੀ ਕਿਸੇ ਹੋਰ ਨਾਲ ਵਿਆਹ ਦਿੰਦੇ ਨੇ, ਉਹ ਇਹ ਚੀਜ਼ ਜ਼ਰੂਰ ਸੋਚਣ ਕਿ ਤੁਸੀਂ ਕਈ ਵਾਰੀ ਆਪਣਾ ਇੱਕ ਘਰ ਬਚਾਉਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਘਰ ਨੇ ਜਿਹੜੇ ਉਹਨਾਂ ਨੂੰ ਖਰਾਬ ਕਰ ਦਿੰਦੇ ਹੋ। ਇੱਕ ਤਾਂ ਉਹ ਬੰਦਾ ਜਿਹੜਾ ਤੁਹਾਡੇ ਬੱਚੇ ਨਾਲ ਵਿਆਹਿਆ ਗਿਆ, ਉਹਨੂੰ ਨਹੀਂ ਪਤਾ ਕਿ ਤੁਹਾਡੇ ਬੱਚੇ ਨਾਲ ਕੋਈ ਤੁਸੀਂ ਜ਼ਬਰਦਸਤੀ ਕੀਤੀ ਆ, ਜ਼ਬਰਦਸਤੀ ਉਹਦੇ ਨਾਲ ਰਿਸ਼ਤਾ ਕੀਤਾ, ਤੇ ਉਹਦੀ ਇਸ ਵਿੱਚ ਚੀਜ਼ 'ਚ ਕੋਈ ਗਲਤੀ ਨਹੀਂ ਹੈਗੀ। ਜਿਵੇਂ ਮੈਂ ਕਿਹਾ ਕਿ ਨਤੀਜਾ ਕਿੱਡਾ ਭਿਆਨਕ ਨਿਕਲਿਆ ਕਿ ਉਸ ਮੁੰਡੇ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਬਹੁਤ ਸਾਰੇ ਮੁੰਡੇ ਵੀ ਇੱਦਾਂ ਕਰਦੇ ਆ ਕਿ ਜਿਨ੍ਹਾਂ ਨੂੰ ਆਪਣੀ ਪਾਰਟਨਰ ਪਸੰਦ ਨਹੀਂ ਹੁੰਦੀ ਤੇ ਉਹ ਇੱਦਾਂ ਦੇ ਫੈਸਲੇ ਲੈ ਲੈਂਦੇ ਨੇ। ਐਡਾ ਵੱਡਾ ਫੈਸਲਾ ਲੈਣ ਦੀ ਬਜਾਏ ਇੱਕ ਨਾ ਕਹਿਣੀ ਜਿਹੜੀ ਉਹ ਜ਼ਿਆਦਾ ਸੌਖੀ ਤੇ ਜ਼ਿਆਦਾ ਲਾਜ਼ਮੀ ਹੈ। ਤੁਹਾਨੂੰ ਪਤਾ ਹੀ ਆ ਕਿ ਤੁਸੀਂ ਸਾਹਮਣੇ ਵਾਲੇ ਨੂੰ ਮਰਵਾ ਕੇ ਕਦੇ ਵੀ ਬਚ ਨਹੀਂ ਸਕਦੇ। ਤੁਹਾਨੂੰ ਆਪਣੀ ਰਹਿੰਦੀ ਜ਼ਿੰਦਗੀ ਆ ਜਿਹੜੀ ਫਿਰ ਉਹ ਜੇਲ੍ਹ 'ਚ ਕੱਟਣੀ ਪੈਂਦੀ ਆ। ਤੇ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜਿਹਦੀ ਮੁਹੱਬਤ ਦੇ ਚੱਕਰ 'ਚ ਤੁਸੀਂ ਕਹਿੰਦੇ ਹੋ ਕਿ ਅਸੀਂ ਇਹੋ ਜਿਹਾ ਫੈਸਲਾ ਕਰ ਲਿਆ, ਫਿਰ ਉਹ ਮੁਹੱਬਤ ਵੀ ਤੁਹਾਨੂੰ ਕਦੇ ਨਸੀਬ ਨਹੀਂ ਹੁੰਦੀ, ਉਹਦੇ ਨਾਲ ਵੀ ਜ਼ਿੰਦਗੀ ਕੱਟਣ ਦਾ ਵਕਤ ਤੁਹਾਨੂੰ ਕਦੇ ਨਹੀਂ ਮਿਲਦਾ ਦੁਬਾਰਾ।
ਤੇ ਮੈਂ ਉਹਨਾਂ ਖਾਸ ਕਰਕੇ ਉਹ ਜਿਹੜੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਕਿਸੇ ਦਾ ਘਰ ਖਰਾਬ ਕਰਨ ਨਾਲੋਂ, ਕਿਸੇ ਦੀ ਇੱਕ 20-25 ਸਾਲ ਪਾਲਿਆ ਹੋਇਆ ਬੱਚਾ ਉਹਨਾਂ ਤੋਂ ਖੋਹ ਲੈਣ ਦੀ ਬਜਾਏ ਤੁਸੀਂ ਆਪਣੇ ਮਾਪਿਆਂ ਨੂੰ ਦਲੇਰੀ ਨਾਲ ਨਾ ਕਹਿਣੀ ਸਿੱਖੋ। ਜੇ ਤੁਹਾਨੂੰ ਲੱਗਦਾ ਕਿ ਮੈਂ ਉਸ ਰਿਸ਼ਤੇ 'ਚ ਐਡਜਸਟ ਨਹੀਂ ਕਰ ਸਕੂੰਗਾ, ਮੈਂ ਉਸ ਰਿਸ਼ਤੇ 'ਚ ਨਿਭਾ ਨਹੀਂ ਸਕੂੰਗਾ, ਤਾਂ ਪਹਿਲਾਂ ਹੀ ਜਿਹੜੇ ਆਪਣੇ ਫੈਸਲੇ ਸਾਫ਼ ਢੰਗ ਨਾਲ ਆਪਣੇ ਘਰਦਿਆਂ ਦੇ ਅੱਗੇ ਰੱਖਣੇ ਸਿੱਖੋ। ਤੇ ਜੇ ਇੱਦਾਂ ਦਾ ਹੋ ਵੀ ਜਾਂਦਾ ਕਿ ਤੁਹਾਡੇ ਨਾਲ ਕੋਈ ਜ਼ਬਰਦਸਤੀ ਕੀਤੀ ਜਾਂਦੀ ਹੈ, ਤਾਂ ਅੱਜ ਕੱਲ੍ਹ ਤਾਂ ਬਹੁਤ ਸੌਖਾ ਕਿ ਜਿਹਦੇ ਨਾਲ ਤੁਹਾਡਾ ਰਿਸ਼ਤਾ ਹੋ ਰਿਹਾ, ਤੁਸੀਂ ਸਿੱਧਾ ਉਹਦੇ ਨਾਲ ਹੀ ਜਾ ਕੇ ਗੱਲ ਕਰੋ ਕਿ ਵੀ ਮੈਨੂੰ ਤੂੰ ਪਸੰਦ ਨਹੀਂ ਹੈ, ਤੂੰ ਇਸ ਰਿਸ਼ਤੇ ਤੋਂ ਜਵਾਬ ਦੇ ਦੇ। ਇੱਦਾਂ ਦੇ ਬਹੁਤ ਸਾਰੇ ਰਿਸ਼ਤੇ ਅਸੀਂ ਦੇਖਦੇ ਹਾਂ ਕਿ ਜਿੱਥੇ ਕੁੜੀਆਂ ਤੇ ਮੁੰਡੇ ਆਪਸ ਵਿੱਚ ਗੱਲ ਕਰਦੇ ਨੇ ਕਿ ਮੈਂ ਤੇਰੇ ਨਾਲ ਵਿਆਹ ਕਰਾਉਣ 'ਚ ਸਹਿਮਤ ਨਹੀਂ ਹਾਂ, ਜਾਂ ਇਹ ਰਿਸ਼ਤਾ ਮੈਨੂੰ ਪਸੰਦ ਨਹੀਂ, ਜਾਂ ਮੈਨੂੰ ਲੱਗਦਾ ਮੈਂ ਕਿਸੇ ਹੋਰ ਨਾਲ ਜ਼ਿਆਦਾ ਖੁਸ਼ ਰਹਿ ਸਕਦਾ, ਕਿਉਂਕਿ ਜ਼ਮਾਨਾ ਬਹੁਤ ਐਡਵਾਂਸ ਹੋ ਗਿਆ। ਹੁਣ ਤੁਸੀਂ ਵਿਆਹ ਤੋਂ ਪਹਿਲਾਂ 10 ਵਾਰ ਮਿਲਦੇ ਹੋ, ਅੱਜ ਕੱਲ੍ਹ ਤਾਂ ਸ਼ੋਪਿੰਗ ਵੀ ਜਿਹੜੇ ਜੋੜੇ ਨੇ ਉਹ ਇਕੱਠੇ ਕਰਦੇ ਨੇ, ਤੇ ਤੁਹਾਡੇ ਕੋਲ ਬਹੁਤ ਸਮਾਂ ਹੁੰਦਾ ਇੱਕ ਦੂਜੇ ਨਾਲ ਗੱਲ ਕਰਨ ਦਾ। ਤੇ ਇਹਦੀ ਬਜਾਏ ਕਿ ਬਾਅਦ 'ਚੋਂ ਤੁਸੀਂ ਅਗਲੇ ਨੂੰ ਦੱਸੋ, ਤੁਸੀਂ ਦੋ ਪਰਿਵਾਰਾਂ ਨੂੰ ਆਪਸ ਵਿੱਚ ਲੜਾਓ, ਫਿਰ ਤੁਹਾਡਾ ਆਪਣਾ ਰਿਸ਼ਤਾ ਵੀ ਖਰਾਬ ਹੋਵੇ ਤੇ ਵਿਆਹ ਕਰਾ ਕੇ ਤੁਸੀਂ ਕਹੋ ਕਿ ਮੈਂ ਤਾਂ ਖੁਸ਼ ਨਹੀਂ ਆ, ਐਵੇਂ ਦੀਆਂ ਚੀਜ਼ਾਂ ਕੁਛ ਨਹੀਂ ਕਰਦੀਆਂ, ਸਗੋਂ ਰਿਸ਼ਤਿਆਂ ਨੂੰ ਹੋਰ ਵਿਗਾੜ ਦਿੰਦੀਆਂ ਨੇ। ਇੱਕ ਚੀਜ਼ ਜਿਹੜੀ ਮੈਨੂੰ ਲੱਗਦਾ ਹੈ ਕਿ ਸਾਨੂੰ ਬਹੁਤ ਨੋਰਮਲ ਢੰਗ ਨਾਲ ਸੋਚਣੀ ਚਾਹੀਦੀ ਆ, ਉਹ ਇਹ ਸੋਚਣੀ ਚਾਹੀਦੀ ਆ ਕਿ ਜਿਹੜੇ ਵੀ ਜੋੜੇ ਵਿਆਹ ਕਰਾਉਣ ਤੋਂ ਬਾਅਦ ਵੀ, ਕਈ ਸਾਲ ਇਕੱਠੇ ਰਹਿਣ ਤੋਂ ਬਾਅਦ ਵੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਤੇ ਉਹ ਇੱਕ ਦੂਜੇ ਤੋਂ ਸੈਪਰੇਟ ਹੋਣ ਦਾ ਫੈਸਲਾ ਕਰਦੇ ਨੇ, ਅਲੱਗ ਰਹਿਣ ਦਾ ਫੈਸਲਾ ਕਰਦੇ ਆ, ਤਾਂ ਮੈਨੂੰ ਲੱਗਦਾ ਕਿ ਸੁਸਾਇਟੀ ਨੂੰ ਉਹਨਾਂ ਲਈ ਵੀ ਜੱਜਮੈਂਟਲ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਤਲਾਕ ਨੂੰ ਲੈ ਕੇ ਇੰਨਾ ਜ਼ਿਆਦਾ ਲੋਕਾਂ ਨੂੰ ਭੰਡਦੇ ਹਾਂ ਵੀ ਜੇ ਕੋਈ ਕੁੜੀ ਤਲਾਕ ਲੈ ਲੈਂਦੀ ਆ ਜਾਂ ਕੋਈ ਮੁੰਡਾ ਤਲਾਕ ਲੈ ਲੈਂਦਾ ਜਾਂ ਫਿਰ ਉਹ ਅਲੱਗ-ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ, ਤਾਂ ਅਸੀਂ ਤਾਂ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਕਰੈਕਟਰਲੈਸ ਹੀ ਸਮਝਣ ਲੱਗ ਜਾਂਦੇ ਹਾਂ। ਅਸੀਂ ਇਹ ਨਹੀਂ ਸਮਝਦੇ ਕਿ ਬਈ ਇਹਨਾਂ ਦੇ ਰਿਸ਼ਤੇ ਦੇ ਵਿੱਚ ਕੋਈ ਪ੍ਰੋਬਲਮ ਆਈ, ਇਹ ਨਹੀਂ ਉਸ ਚੀਜ਼ ਨੂੰ ਸੈੱਟ ਕਰ ਸਕੇ ਤੇ ਇਹਨਾਂ ਨੇ ਆਪਣੀ ਆਪਣੀ ਮਾਨਸਿਕ ਸ਼ਾਂਤੀ ਲਈ ਅਲੱਗ ਰਹਿਣਾ ਚੁਣਿਆ। ਕਈ ਵਾਰੀ ਇੱਕ ਛੱਤ ਦੇ ਥੱਲੇ ਰਹਿੰਦੇ ਹੋਏ ਅਸੀਂ ਇੰਨੇ ਔਖੇ ਹੁੰਦੇ ਹਾਂ ਕਿ ਸਾਨੂੰ ਹੁੰਦਾ ਕਿ ਛੱਤ ਇਸ ਤੋਂ ਭਾਵੇਂ ਛੋਟੀ ਨਸੀਬ ਹੋ ਜੇ, ਪਰ ਮੈਂ ਸਕੂਨ ਨਾਲ ਰਵਾਂ। ਤੇ ਸੁਸਾਇਟੀ ਨੂੰ ਚਾਹੀਦਾ ਕਿ ਇਹੋ ਜਿਹੇ ਜੋੜਿਆਂ ਤੇ ਤੰਜ ਕੱਸਣ ਦੀ ਬਜਾਏ, ਉਹਨਾਂ ਨੂੰ ਭੰਡਣ ਦੀ ਬਜਾਏ ਉਹਨਾਂ ਦੀਆਂ ਸਿਚੁਏਸ਼ਨਸ ਨੂੰ ਸਮਝਿਆ ਕਰੋ। ਜਦੋਂ ਤੱਕ ਅਸੀਂ ਤਲਾਕ ਨੂੰ ਨੋਰਮਲ ਢੰਗ ਨਾਲ ਨਹੀਂ ਵੇਖਣਾ ਸ਼ੁਰੂ ਕਰਦੇ, ਫਿਰ ਲੋਕਾਂ ਨੂੰ ਇੱਕ ਅਲਟਰਨੇਟ ਇਹੀ ਲੱਗਦਾ ਹੁੰਦਾ ਕਿ ਵੀ ਮੈਂ ਤਲਾਕ ਤਾਂ ਲੈ ਨਹੀਂ ਸਕਦਾ, ਮੈਨੂੰ ਦੁਨੀਆ ਭੰਡੂਗੀ, ਮੇਰੇ ਪਰਿਵਾਰ ਵਾਲੇ ਭੰਡਣਗੇ, ਫਿਰ ਵੀ ਉਹ ਇੱਦਾਂ ਦੇ ਰਾਹ ਚੁਣ ਲੈਂਦੇ ਨੇ।
ਚੁਣਦੇ ਇਸੇ ਲਈ ਨੇ ਕਿ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਚੀਜ਼ ਕਿਸੇ ਨੂੰ ਪਤਾ ਹੀ ਨਹੀਂ ਲੱਗਣੀ। ਪਰ ਇੱਦਾਂ ਦੇ ਜਿਹੜੇ ਤੁਸੀਂ ਜੁਰਮ ਕਰਦੇ ਹੋ, ਉਹਨਾਂ ਦੇ ਭੇਦ ਕਈ ਵਾਰੀ 10-10 ਸਾਲ ਬਾਅਦ ਵੀ ਖੁੱਲ੍ਹ ਜਾਂਦੇ ਨੇ। ਅਤੇ ਐਵੇਂ ਦੇ ਫੈਸਲੇ ਲੈਣ ਦੀ ਬਜਾਏ ਤੁਹਾਨੂੰ ਚਾਹੀਦਾ ਕਿ ਸਾਫ਼ ਤੌਰ 'ਤੇ ਜਿਹਦੇ ਨਾਲ ਇਮੋਸ਼ਨਲੀ ਤੁਸੀਂ ਜੁੜੇ ਨਹੀਂ ਹੋਏ, ਫਿਜ਼ੀਕਲੀ ਤੁਸੀਂ ਜੁੜੇ ਨਹੀਂ ਹੋਏ, ਜਿਹਦੇ ਨਾਲ ਤੁਹਾਡਾ ਨਿਰਵਾਹ ਨਹੀਂ ਹੋ ਰਿਹਾ, ਉਹਨੂੰ ਵੀ ਸਾਫ਼ ਢੰਗ ਨਾਲ ਕਹਿ ਕੇ ਉਹਦੇ ਤੋਂ ਦੂਰ ਰਹਿਣਾ ਸਿੱਖੋ। ਅਤੇ ਜਿਹੜੇ ਵੀ ਬੱਚੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਪਸੰਦ ਕੋਈ ਹੋਰ ਆ ਅਤੇ ਉਹਨਾਂ ਦਾ ਰਿਸ਼ਤਾ ਮਜਬੂਰੀ ਬਸ ਉਹਨਾਂ ਦੇ ਘਰ ਦੇ ਕਿਤੇ ਹੋਰ ਕਰ ਰਹੇ ਨੇ, ਕੱਲ੍ਹ ਨੂੰ ਐਡੇ ਐਡੇ ਫੈਸਲੇ, ਕਿਸੇ ਨੂੰ ਮਰਵਾਉਣ ਵਾਲੇ ਫੈਸਲੇ ਕਰਨ ਦੀ ਬਜਾਏ ਤੁਸੀਂ ਅੱਜ ਹੀ ਨਾ ਕਹਿਣਾ ਸਿੱਖੋ। ਅਤੇ ਮਾਪੇ ਨੇ ਜਿਹੜੇ, ਉਹ ਕਦੇ ਇਹ ਚੀਜ਼ ਨਾ ਕਰੋ ਕਿ ਤੁਸੀਂ ਜ਼ਬਰਦਸਤੀ ਕਰੋਗੇ ਅਤੇ ਸਾਲ 2 ਸਾਲ 'ਚ ਤੁਹਾਡਾ ਬੱਚਾ ਆਪਣਾ ਪਾਸਟ ਆ ਜਿਹੜਾ ਭੁੱਲ ਜਾਊਗਾ। ਜੇ ਤੁਹਾਨੂੰ ਲੱਗਦਾ ਹੈ ਕਿ ਉਹ ਵਾਕਈ ਇਮੋਸ਼ਨਲੀ ਉਸ ਪਰਸਨ ਨਾਲ ਇੰਨਾ ਜ਼ਿਆਦਾ ਅਟੈਚਡ ਹੈ ਕਿ ਤੁਸੀਂ ਜਿੱਥੇ ਰਿਸ਼ਤਾ ਕਰੋਗੇ ਉਹ ਉਹਦੇ ਨਾਲ ਨਹੀਂ ਰਹਿ ਸਕੂਗਾ, ਤਾਂ ਉਹਦੇ ਨਾਲ ਧੱਕਾ ਨਾ ਕਰੋ। ਜਿਵੇਂ ਮੈਂ ਕਿਹਾ ਕਿ ਅੱਜ ਗੱਲ ਇੱਕ ਪਰਿਵਾਰ ਵਿੱਚ ਆ, ਪਰ ਬਾਅਦ 'ਚੋਂ ਕਈ ਵਾਰੀ ਉਹ ਸਮੱਸਿਆ ਐਡੀ ਵੱਡੀ ਬਣ ਜਾਂਦੀ ਹੈ ਕਿ ਅਸੀਂ ਸਾਰੀ ਜ਼ਿੰਦਗੀ ਸਿਰ ਚੁੱਕ ਕੇ ਤੁਰਨ ਜੋਗੇ ਨਹੀਂ ਰਹਿੰਦੇ। ਹੁਣ ਤੁਸੀਂ ਦੇਖੋ ਕਿ ਅੱਜ ਤੋਂ 20-25 ਦਿਨ ਪਹਿਲਾਂ ਕੌਣ ਜਾਣਦਾ ਹੋਊਗਾ ਕਿ ਫਲਾਣੇ ਸ਼ਹਿਰ ਇੱਕ 24 ਸਾਲ ਦੀ ਕੁੜੀ ਸੋਨਮ ਰਹਿੰਦੀ ਹੈ। ਅੱਜ ਪੂਰੀ ਦੁਨੀਆ ਜਾਣਦੀ ਹੈ ਕਿ ਫਲਾਣੇ ਸ਼ਹਿਰ ਇੱਕ ਕੁੜੀ ਤੇ ਉਹਦਾ ਇੰਨੇ ਦਿਨ ਪਹਿਲਾਂ ਵਿਆਹ ਹੋਇਆ ਤੇ ਉਹਨੇ ਆਪਣਾ ਪਾਰਟਨਰ ਮਰਵਾ ਦਿੱਤਾ। ਬਹੁਤ ਸਾਰੇ ਮੁੰਡੇ ਵੀ ਇੱਦਾਂ ਦਾ ਕੁਛ ਕਰਦੇ ਨੇ। ਜੇ ਅਸੀਂ ਇੱਦਾਂ ਦੀਆਂ ਐਗਜ਼ਾਮਪਲ ਸੈੱਟ ਕਰਾਂਗੇ ਨਾ, ਮੈਨੂੰ ਲੱਗਦਾ ਲੋਕਾਂ ਦਾ ਵਿਆਹਾਂ ਤੋਂ ਵਿਸ਼ਵਾਸ ਉੱਠ ਜੂਗਾ। ਹੁਣ ਦੁਨੀਆ ਬਹੁਤ ਅੱਗੇ ਵੱਧ ਗਈ ਆ। ਜੇ ਤੁਸੀਂ ਆਪਣੇ ਨਿਆਣੇ ਨੂੰ ਚੰਗੇ ਸਕੂਲ 'ਚ ਪੜ੍ਹਾ ਰਹੇ ਹੋ, ਉਹਨੂੰ ਚੰਗਾ ਕਰੀਅਰ ਚੁਣਨ ਦਾ ਆਜ਼ਾਦੀ ਦੇ ਰਹੇ ਹੋ, ਫਰੀਡਮ ਦੇ ਰਹੇ ਹੋ, ਤਾਂ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਤਵੱਜੋ ਇਸ ਚੀਜ਼ 'ਤੇ ਵੀ ਦੇ ਦਿਓ ਕਿ ਜੇ ਇੱਕ 24-25 ਸਾਲ ਦਾ ਪੜ੍ਹਿਆ ਲਿਖਿਆ ਬੱਚਾ ਉਹ ਆਪਣੀ ਕੋਈ ਪਸੰਦਗੀ ਤੁਹਾਡੇ ਅੱਗੇ ਰੱਖ ਰਿਹਾ, ਤਾਂ ਤੁਸੀਂ ਉਹਦੇ 'ਤੇ ਥੋੜ੍ਹਾ ਚਿਰ ਬੈਠ ਕੇ ਸੋਚੋ ਜ਼ਰੂਰ। ਜਿਵੇਂ ਮੈਂ ਕਿਹਾ ਕਿ ਵਿਚਾਰ ਵਟਾਂਦਰਾ ਕਰੋ, ਹੋ ਸਕਦਾ ਇੱਕ ਬਹੁਤ ਸੋਹਣਾ ਰਸਤਾ ਨਿਕਲ ਆਵੇ ਕਿ ਜਿਹਦੇ 'ਚ ਤੁਹਾਡੀ ਸਹਿਮਤੀ ਵੀ ਬਣ ਜੇ ਅਤੇ ਤੁਹਾਡੇ ਬੱਚੇ ਦੀ ਸਹਿਮਤੀ ਵੀ ਬਣ ਜੇ। ਕਈ ਪਰਿਵਾਰ ਘਰਾਂ ਦੇ ਵਿੱਚ ਇੰਨਾ ਡਰ ਵਾਲਾ ਮਾਹੌਲ ਬਣਾ ਦਿੰਦੇ ਆ ਨਾ ਕਿ ਬੱਚੇ ਆਪਣੀ ਗੱਲ ਕਹਿ ਹੀ ਨਹੀਂ ਸਕਦੇ, ਜਾਂ ਮਾਪੇ ਕਈ ਵਾਰੀ ਇੰਨੇ ਜ਼ਿਆਦਾ ਗੁੱਸੇ ਵਾਲੇ ਜਾਂ ਫਿਰ ਇੱਦਾਂ ਦੇ ਹੁੰਦੇ ਆ ਕਿ ਉਹ ਕਈ ਵਾਰ ਤੁਹਾਡੀ ਗੱਲ ਸੁਣਦੇ ਹੀ ਨਹੀਂ। 24-25 ਸਾਲ ਦੇ ਇੱਕ ਨੌਜਵਾਨ ਨੂੰ ਤੁਸੀਂ ਨਿਆਣਾ ਨਾ ਸਮਝੋ, ਉਹਨੂੰ ਉਹਦੀ ਗੱਲ ਕਹਿਣ ਦਿਓ ਤਾਂ ਜੋ ਕੱਲ੍ਹ ਨੂੰ ਤੁਹਾਨੂੰ ਸ਼ਰਮਿੰਦਗੀ ਨਾ ਚੁੱਕਣੀ ਪਵੇ। ਅੱਜ ਤੋਂ ਤਕਰੀਬਨ 15-20 ਸਾਲ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਕਿ ਕੁੜੀਆਂ ਘਰੋਂ ਭੱਜ ਗਈਆਂ ਜਾਂ ਮੁੰਡੇ ਘਰੋਂ ਭੱਜ ਗਏ, ਹੈ ਨਾ। ਉਹ ਵੀ ਇਹੀ ਹੁੰਦਾ ਸੀ ਕਿ ਮਾਪਿਆਂ ਨੂੰ ਗੱਲ ਨਹੀਂ ਕਹਿ ਸਕਦੇ ਪਰ ਭੱਜਣ ਵਰਗਾ ਫੈਸਲਾ ਕਰ ਲੈਂਦੇ ਨੇ। ਤੁਸੀਂ ਸੋਚ ਕੇ ਤਾਂ ਦੇਖੋ ਕਿ ਤੁਹਾਡੇ ਮਾਪਿਆਂ ਨੇ ਸਾਰੀ ਜ਼ਿੰਦਗੀ ਇੱਕ ਇੱਜ਼ਤ ਕਮਾਈ ਹੈ ਅਤੇ ਤੁਸੀਂ ਉਹਨੂੰ ਮਿੰਟ 'ਚ ਖੇਹ ਕਰਕੇ ਤੁਰਦੇ ਲੱਗਦੇ ਹੋ। ਉਹਦੀ ਬਜਾਏ ਤੁਸੀਂ ਉਹਨਾਂ ਨੂੰ ਕਹੋ, ਉਹਨਾਂ ਨਾਲ ਆਪਣੀ ਗੱਲ ਕਰੋ। ਅਤੇ ਮਾਪਿਆਂ ਨੂੰ ਵੀ ਚਾਹੀਦਾ ਕਿ ਨਿਆਣੇ ਤੁਹਾਡੀ ਇੱਕ ਲਾਈਫ ਇਨਵੈਸਟਮੈਂਟ ਹੁੰਦੇ ਨੇ, ਸਭ ਤੋਂ ਮਹਿੰਗੀ ਦੌਲਤ ਹੁੰਦੇ ਨੇ।
ਜੇ ਉਹਨਾਂ ਦੇ ਵਿੱਚ ਵੀ ਐਡੀ ਸੁਖਾਲੀ ਗੱਲਬਾਤ ਹੀ ਨਹੀਂ ਹੋ ਰਹੀ ਕਿ ਉਹ ਆਪਣੀ ਪਸੰਦਗੀ ਦੱਸਣ ਤੇ ਮਾਪੇ ਉਹਦੇ ਤੇ ਸਹਿਮਤੀ ਜਾਂ ਅਸਹਿਮਤੀ ਜਤਾ ਸਕਣ, ਤਾਂ ਮੈਨੂੰ ਲੱਗਦਾ ਫਿਰ ਨਿਆਣਿਆਂ ਨੂੰ ਪਾਲਣ ਦਾ ਢੰਗ ਸਾਨੂੰ ਬਦਲਣਾ ਪੈਣਾ। ਤੇ ਇੱਦਾਂ ਦੇ ਫੈਸਲੇ ਨਾ ਕਰਿਆ ਕਰੋ ਕਿ ਕਿਸੇ ਦਾ ਇੱਕ 24-25 ਸਾਲ ਦਾ ਬੱਚਾ ਪਲਿਆ ਪਲਾਇਆ ਅਸੀਂ ਉਹਨੂੰ ਮਿੰਟ 'ਚ ਮਿੱਟੀ ਦੀ ਢੇਰੀ 'ਚ ਬਦਲ ਦਿੰਦੇ ਹਾਂ। ਮੈਂ ਉਸ ਮੁੰਡੇ ਦੇ ਪਿਓ ਨੂੰ ਉਹਦੇ ਫੁੱਲ ਪਾਉਂਦੇ ਦੇਖਿਆ ਤੇ ਉਹ 'ਤੇ ਬੜੇ ਲੋਕਾਂ ਨੇ ਇਮੋਸ਼ਨਲ ਕਮੈਂਟਸ ਕੀਤੇ ਹੋਏ ਸੀਗੇ ਕਿ ਦੇਖੋ ਇੱਕ 5.75 ਫੁੱਟ ਦਾ ਬੱਚਾ ਹੈ ਨਾ, ਤੇ ਉਹ ਸਿਰਫ ਇੱਕ ਕੁੱਜੇ ਦੇ ਵਿੱਚ ਰਾਖ ਬਣ ਗਿਆ। ਤੇ ਉਹ ਕਿਉਂ ਹੋਇਆ? ਕਿਉਂਕਿ ਕੁੜੀ ਆਪਣੇ ਮਾਪਿਆਂ ਨੂੰ ਕਹਿ ਨਹੀਂ ਸਕੀ। ਹੋ ਸਕਦਾ ਉਹਨੇ ਕਿਹਾ ਹੋਵੇ ਤੇ ਮਾਪਿਆਂ ਨੇ ਸਹਿਮਤੀ ਨਾ ਜਤਾਈ ਹੋਵੇ, ਜਾਂ ਫਿਰ ਉਹਨੂੰ ਇਹੀ ਲੱਗਿਆ ਹੋਵੇ ਕਿ ਨਾ ਮੈਨੂੰ ਮਾਪਿਆਂ ਨੂੰ ਕੋਈ ਗੱਲ ਕਹਿਣ ਦੀ ਲੋੜ ਆ, ਮੈਂ ਬਾਅਦ 'ਚੋਂ ਇੱਦਾਂ ਦਾ ਕੁਛ ਕਰਕੇ ਇਸ ਰਿਸ਼ਤੇ 'ਚੋਂ ਬਾਹਰ ਆ ਜਾਊਂਗੀ। ਤੇ ਜਿਹੜੇ ਵੀ ਇੱਦਾਂ ਦੀਆਂ ਪਲੈਨਿੰਗਸ ਦੇ ਵਿੱਚ ਸਾਥ ਦਿੰਦੇ ਨੇ ਕਿ ਹਾਂ ਅਸੀਂ ਕਿਸੇ ਨੂੰ ਮਾਰ ਦਾਂਗੇ ਤੇ ਕਿਸੇ ਨੂੰ ਪਤਾ ਨਹੀਂ ਲੱਗੂਗਾ, ਉਹ ਇਸ ਇੱਕ ਕੇਸ ਤੋਂ ਹੀ ਸਿੱਖ ਲੈਣ ਕਿ ਇਹਨਾਂ ਲੋਕਾਂ ਦਾ ਕੀ ਹਸ਼ਰ ਹੁੰਦਾ ਹੈ। ਕਿੰਨੇ ਕਿੰਨੇ ਪਰਿਵਾਰ ਰੁਲ ਜਾਂਦੇ ਨੇ, ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ। ਮੈਂ ਸਾਰੀਆਂ ਇੰਟਰਵਿਊ ਸੁਣੀਆਂ, ਕਿਸੇ ਦੇ ਕੋਈ ਭੈਣ ਭਰਾ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਕਿਸੇ ਦੇ ਮਾਪੇ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਸਿਰਫ ਇੱਕ ਚੀਜ਼ ਕਿ ਬੈਠ ਕੇ ਗੱਲ ਕਰਨ ਦੀ ਬਜਾਏ ਐਡਾ ਦਲੇਰੀ ਵਾਲਾ ਫੈਸਲਾ ਲੈ ਲਿਆ ਕਿ ਜੀ ਕਿਸੇ ਨੂੰ ਵੀ 10-15 ਲੱਖ ਰੁਪਏ ਦੇ ਕੇ ਤੇ ਅਸੀਂ ਕੁਛ ਵੀ ਕਰਵਾ ਸਕਦੇ ਹਾਂ। ਤੇ ਇੱਦਾਂ ਦੀਆਂ ਐਗਜ਼ਾਮਪਲਸ ਨਾ ਸੈੱਟ ਕਰੋ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਸੋਹਣੀਆਂ ਸੋਹਣੀਆਂ ਵਿਆਹ ਦੀਆਂ ਕਹਾਣੀਆਂ ਦੇਖ ਕੇ ਵਿਆਹ ਵਰਗੇ ਰਿਸ਼ਤੇ 'ਚ ਆਉਣ ਦੀ ਹਾਮੀ ਭਰਨਗੀਆਂ, ਨਾ ਕਿ ਇੱਦਾਂ ਦੀਆਂ ਕਹਾਣੀਆਂ ਵੇਖ ਕੇ। ਕਿਉਂਕਿ ਬਹੁਤ ਸਾਰੇ ਮੁੰਡੇ ਕਮੈਂਟ ਕਰਦੇ ਨੇ ਸਾਨੂੰ ਤਾਂ ਵਿਆਹ ਤੋਂ ਡਰ ਲੱਗਣ ਲੱਗ ਗਿਆ। ਜਦੋਂ ਕੋਈ ਮੁੰਡਾ ਕਿਸੇ ਕੁੜੀ ਨੂੰ ਮਰਵਾਉਂਦਾ ਹੈ ਜਾਂ ਮਾਰਦਾ ਤਾਂ ਕੁੜੀਆਂ ਡਰਦੀਆਂ ਨੇ ਕਿ ਸਾਨੂੰ ਡਰ ਲੱਗਣ ਲੱਗ ਗਿਆ। ਮਤਲਬ ਅਸੀਂ ਕਿੱਦਾਂ ਦਾ ਆਲਾ ਦੁਆਲਾ ਬਣਾ ਦਿੱਤਾ। ਤੇ ਬਾਕੀ ਪਰਮਾਤਮਾ ਕਰੇ ਤੁਹਾਡਾ ਸਾਰਿਆਂ ਦਾ ਰਿਸ਼ਤਾ ਬਹੁਤ ਸੋਹਣਾ ਸਾਰੀ ਜ਼ਿੰਦਗੀ ਲੰਘੇ, ਤੁਸੀਂ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹੋ ਤੇ ਬੱਚੇ ਮਾਪਿਆਂ ਨੂੰ ਤੇ ਮਾਪੇ ਬੱਚਿਆਂ ਨੂੰ ਆਪਣੀਆਂ ਪਸੰਦਗੀਆਂ ਤੇ ਨਾ ਪਸੰਦਗੀਆਂ ਬਾਰੇ ਗੱਲ ਕਰ ਸਕਣ। ਤੇ ਵਿਆਹ ਤੋਂ ਪਹਿਲਾਂ ਆਪਣੇ ਨਿਆਣਿਆਂ ਨਾਲ ਇਹ ਗੱਲਾਂ ਜ਼ਰੂਰ ਕਰਿਆ ਕਰੋ ਕਿ ਉਹ ਜਿਸ ਘਰ ਵੀ ਜਾ ਰਹੇ ਨੇ, ਕਿ ਉਸ ਰਿਸ਼ਤੇ ਦੀ ਜ਼ਿੰਮੇਵਾਰੀ, ਉਸ ਘਰ ਦੀ ਜ਼ਿੰਮੇਵਾਰੀ ਚੁੱਕਣ ਦੇ ਲਾਇਕ ਨੇ। ਤੇ ਮੁੰਡਿਆਂ ਨਾਲ ਵੀ ਗੱਲਾਂ ਕਰਿਆ ਕਰੋ ਕਿ ਬਈ ਤੂੰ ਜਿਹਨੂੰ ਵੀ ਲੈ ਕੇ ਆ ਰਿਹਾ, ਤੂੰ ਉਹਦੀ ਜ਼ਿੰਮੇਵਾਰੀ ਚੁੱਕਣ ਦੇ ਲਾਇਕ ਹੈ ਜਾਂ ਨਹੀਂ ਹੈ। ਤੇ ਪਰਿਵਾਰਿਕ ਤੌਰ 'ਤੇ ਵੀ, ਕਿਉਂਕਿ ਪਰਿਵਾਰ ਉਸ ਤੋਂ ਬਾਅਦ ਮੁੰਡੇ ਦਾ ਵੀ ਵੱਧਦਾ ਹੈ, ਆਰਥਿਕ ਤੌਰ 'ਤੇ ਉਹ ਵੀ ਇੰਨਾ ਕੁ ਮਜ਼ਬੂਤ ਹੋਣਾ ਚਾਹੀਦਾ ਕਿ ਉਹ ਇੱਕ ਨਵੀਂ ਕੁੜੀ ਦੀ ਜ਼ਿੰਮੇਵਾਰੀ ਤੇ ਉਸ ਤੋਂ ਬਾਅਦ ਆਪਣੇ ਅਗਲੇ ਪਰਿਵਾਰ ਦੀ ਜ਼ਿੰਮੇਵਾਰੀ, ਉਹਦੇ ਬੱਚੇ ਵੀ ਹੋਣਗੇ, ਉਹ ਸਾਰੀਆਂ ਜ਼ਿੰਮੇਵਾਰੀਆਂ ਚੁੱਕਣ ਦੇ ਲਾਇਕ ਹੋਵੇ। ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਚੱਕਰਾਂ 'ਚ ਵੀ ਖਰਾਬ ਹੁੰਦੀਆਂ ਨੇ ਕਿ ਜਦੋਂ ਅਸੀਂ ਇੱਕ ਦੂਜੇ ਦੀ ਇੱਛਾ ਨਹੀਂ ਪੂਰੀ ਕਰਨ ਦੇ ਲਾਇਕ ਹੁੰਦੇ, ਤੇ ਉਹ ਇੱਛਾ ਸਮਾਜਿਕ ਵੀ ਹੁੰਦੀ ਆ, ਉਹ ਇੱਛਾ ਆਰਥਿਕ ਵੀ ਹੁੰਦੀ ਆ, ਉਹ ਇੱਛਾ ਸਰੀਰਕ ਵੀ ਹੁੰਦੀ ਆ, ਤੇ ਉਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ।
ਇਹਨਾਂ ਸਾਰੀਆਂ ਚੀਜ਼ਾਂ ਤੇ ਜਿੰਨੀ ਵੀ ਹੋ ਸਕਦੀ ਹੈ ਗੱਲਬਾਤ ਆਪਣੇ ਨਿਆਣਿਆਂ ਨਾਲ ਕਰਿਆ ਕਰੋ। ਤੇ ਅੱਜ ਦੇ Aitwaar 'ਚ ਇੰਨਾ ਹੀ, ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।